ਪੁਰਾਣੇ ਸਮਿਆਂ ਦੀ ਗੱਲ ਹੈ। ਪਹਾੜਾਂ ਵਿੱਚ ਇੱਕ ਬਜ਼ੁਰਗ ਬਾਬਾ ਰਹਿੰਦਾ ਸੀ। ਉਸ ਦੇ ਬਾਰੇ ਵਿੱਚ ਮਸ਼ਹੂਰ ਸੀ ਕਿ ਉਹ ਬਹੁਤ ਗਿਆਨੀ ਹੈ ਅਤੇ ਹਰ ਸਵਾਲ ਦਾ ਜਵਾਬ ਉਹ ਜਾਣਦਾ ਹੈ। ਇੱਕ ਸਕੂਲ ਟੀਚਰ ਨੇ ਜਦੋਂ ਇਸ ਦੇ ਬਾਰੇ ਸੁਣਿਆ ਤਾਂ ਸੋਚਿਆ ਕਿ ਚਲੋ ਕਿਉਂ ਨਾ ਇਸ ਬਾਬੇ ਨੂੰ ਮਿਲ ਕੇ ਇਸ ਦੇ ਕੋਲੋਂ ਕੁਝ ਪੁੱਛਿਆ ਜਾਵੇ। ਤਾਂ ਉਹ ਸਵੇਰੇ ਜਲਦੀ ਉੱਠ ਕੇ ਪਹਾੜਾਂ ਵੱਲ ਨਿਕਲ ਪਿਆ ਅਤੇ ਪਹਾੜਾਂ ਵਿੱਚ ਜਾ ਪਹੁੰਚਿਆ। ਥੋੜ੍ਹਾ ਜਿਹਾ ਲੱਭਣ ਤੇ ਉਸ ਨੂੰ ਉਹ ਬਾਬਾ ਨਜ਼ਰ ਆਇਆ। ਹਾਏ ਹੈਲੋ ਹੋਣ ਤੋਂ ਬਾਅਦ ਉਸਨੇ ਬਾਬੇ ਕੋਲੋਂ ਪੁੱਛਿਆ ਕਿ ਬਾਬਾ, ਕੀ ਤੁਸੀਂ ਸੱਚ ਵਿੱਚ ਮੇਰੇ ਹਰ ਸਵਾਲ ਦਾ ਜਵਾਬ ਦੇ ਸਕਦੇ ਹੋ? ਬਾਬਾ ਖਾਮੋਸ਼ ਰਿਹਾ। ਉਸਨੇ ਚਾਹ ਦੀ ਕੇਤਲੀ ਚੁੱਕੀ ਅਤੇ ਇੱਕ ਕੱਪ ਵਿੱਚ ਚਾਹ ਪਾਉਣੀ ਸ਼ੁਰੂ ਕਰ ਦਿੱਤੀ। ਕੱਪ ਭਰਨ ਤੋਂ ਬਾਅਦ ਵੀ ਉਹ ਕੱਪ ਵਿੱਚ ਚਾਹ ਪਾਉਂਦਾ ਰਿਹਾ, ਇੱਥੋਂ ਤੱਕ ਕਿ ਚਾਹ ਥੱਲੇ ਡੁੱਲਣ ਲੱਗੀ। ਹੁਣ ਉਸ ਸਕੂਲ ਟੀਚਰ ਦਾ ਸਬਰ ਖਤਮ ਹੋਣ ਲੱਗਿਆ। ਉਸਨੇ ਬਾਬੇ ਨੂੰ ਕਿਹਾ ਕਿ ਬਾਬਾ, ਬਸ ਕਰ ਦਵੋ, ਚਾਹ ਥੱਲੇ ਡੁੱਲ ਰਹੀ ਹੈ। ਬਾਬਾ ਮੁਸਕਰਾਉਂਦੇ ਹੋਏ ਬੋਲਿਆ, ਮੈਂ ਚਾਹੁੰਦਾ ਸੀ ਕਿ ਤੂੰ ਮੇਰੀ ਇਹ ਹਰਕਤ ਨੂੰ ਨੋਟਿਸ ਕਰੇਂ ਅਤੇ ਇਹ ਇਸ ਲਈ ਕਿ ਤੂੰ ਸਮਝ ਸਕੇ ਕਿ ਜਿਸ ਤਰ੍ਹਾਂ ਇੱਕ ਭਰੇ ਹੋਏ ਕੱਪ ਵਿੱਚ ਹੋਰ ਚਾਹ ਨਹੀਂ ਪਾਈ ਜਾ ਸਕਦੀ, ਉਸੇ ਤਰ੍ਹਾਂ ਇੱਕ ਭਰੇ ਹੋਏ ਦਿਮਾਗ ਵਿੱਚ ਵੀ ਹੋਰ ਕੁਝ ਨਹੀਂ ਪਾਇਆ ਜਾ ਸਕਦਾ। ਤੂੰ ਪਹਿਲਾਂ ਤੋਂ ਹੀ ਮੇਰੇ ਬਾਰੇ ਵਿੱਚ ਸੁਣ ਰੱਖਿਆ ਹੈ ਅਤੇ ਤੇਰੇ ਦਿਮਾਗ ਵਿੱਚ ਮੇਰੀ ਇੱਕ ਇਮੇਜ ਬਣ ਚੁੱਕੀ ਹੈ। ਤਾਂ ਮੇਰੇ ਕੋਲੋਂ ਜੇਕਰ ਕੁਝ ਸਿੱਖਣਾ ਚਾਹੁੰਦਾ ਹੈ ਜਾਂ ਕਿਤੋਂ ਵੀ ਕੁਝ ਸਿੱਖਣਾ ਚਾਹੁੰਦਾ ਹੈ, ਤਾਂ ਆਪਣਾ ਦਿਮਾਗ ਖਾਲੀ ਰੱਖਣਾ ਸਿੱਖ। ਜੋ ਚੀਜ਼ ਤੁਸੀਂ ਸਿੱਖਣਾ ਚਾਹੁੰਦੇ ਹੋ, ਉਸ ਦੇ ਬਾਰੇ ਵਿੱਚ ਪਹਿਲਾਂ ਤੋਂ ਹੀ ਕੋਈ ਕਲਪਨਾ ਕਰਕੇ, ਪਹਿਲਾਂ ਤੋਂ ਹੀ ਕੋਈ ਰਾਏ ਬਣਾ ਕੇ ਨਾ ਬੈਠ ਜਾਓ, ਕਿਉਂਕਿ ਦਿਮਾਗ ਨੂੰ ਖਾਲੀ ਰੱਖਦੇ ਹੋਏ ਸਿੱਖਣਾ ਹੀ ਅਸਲ ਵਿੱਚ ਸਿੱਖਣਾ ਹੈ। ਇਸ ਤਰ੍ਹਾਂ ਨਾਲ ਸਿੱਖਣਾ ਤੇਰੇ ਲਈ ਕਈ ਪੋਸੀਬਿਲਿਟੀਜ਼ ਨੂੰ ਪੈਦਾ ਕਰੇਗਾ। ਤੁਸੀਂ ਖੁਦ ਸੋਚੋ, ਆਪਣੀ ਜ਼ਿੰਦਗੀ ਵਿੱਚ ਅਸੀਂ ਕਈ ਲੋਕਾਂ ਦੇ ਬਾਰੇ ਵਿੱਚ, ਕੰਮਾਂ ਦੇ ਬਾਰੇ ਵਿੱਚ, ਚੀਜ਼ਾਂ ਦੇ ਬਾਰੇ ਵਿੱਚ ਪਹਿਲਾਂ ਤੋਂ ਹੀ ਡਿਸਾਈਡ ਕਰ ਲੈਂਦੇ ਹਾਂ ਕਿ ਇਹ ਚੰਗਾ ਹੈ, ਬੁਰਾ ਹੈ, ਐਸਾ ਹੈ, ਵੈਸਾ ਹੈ। ਅਸੀਂ ਬਸ ਬਹੁਤ ਸਾਰੀਆਂ ਸੋਚਾਂ ਨਾਲ ਹੀ ਆਪਣੇ ਦਿਮਾਗ ਨੂੰ ਭਰ ਲੈਂਦੇ ਹਾਂ। ਇਹ ਬਹੁਤ ਗਲਤ ਹੈ। ਸਾਨੂੰ ਆਪਣੇ ਦਿਮਾਗ ਨੂੰ ਖਾਲੀ ਰੱਖਣਾ ਸਿੱਖਣਾ ਹੋਵੇਗਾ ਅਤੇ ਲੋਕਾਂ ਦੇ, ਚੀਜ਼ਾਂ ਦੇ, ਕੰਮਾਂ ਦੇ ਬਾਰੇ ਵਿੱਚ ਪਹਿਲਾਂ ਤੋਂ ਹੀ ਚੰਗੇ ਬੁਰੇ ਦਾ ਫੈਸਲਾ ਨਾ ਕਰਦੇ ਹੋਏ ਉਹਨਾਂ ਨੂੰ ਇੱਕ ਚੰਗੀ ਮਾਨਸਿਕਤਾ ਦੇ ਨਾਲ welcome ਕਰਨਾ ਹੋਵੇਗਾ। ਇਹ ਸਹੀ ਅਤੇ ਗਲਤ ਸਮਝਣ ਵਿੱਚ ਅਤੇ ਚੀਜ਼ਾਂ ਨੂੰ ਸਹੀ ਵਿੱਚ ਸਿੱਖਣ ਲਈ ਸਾਡੀ ਮਦਦ ਕਰੇਗਾ। ਅਤੇ ਸਭ ਤੋਂ ਇੰਪੋਰਟੈਂਟ, ਸਾਨੂੰ ਇਹ ਵੀ ਸਮਝਣਾ ਹੋਵੇਗਾ ਕਿ ਆਪਣੇ ਦਿਮਾਗ ਨੂੰ ਕਿਸੇ ਵੀ ਤਰ੍ਹਾਂ ਦੀਆਂ ਸੋਚਾਂ ਤੋਂ ਖਾਲੀ ਰੱਖਣਾ ਸਾਨੂੰ ਦਿਲ ਤੋਂ ਖੁਸ਼ ਰੱਖਦਾ ਹੈ।